ਇਹ ਬਕਵਾਸ ਮਾਰਦੇ ਨੇ ਸਾਰੇ, ਲਓ ਜੀ ਆਪਣੇ ਬੱਚੇ ਮਰਵਾਤੇ, ਫਲਾਨਾ ਕਹਤਾ। ਓਏ, ਇਹ ਤੁਹਾਡੇ ਪਿੱਛੇ, ਇਸ ਹਿੰਦੁਸਤਾਨ ਦੇ ਲੋਕਾਂ ਪਿੱਛੇ। ਆਪਾਂ ਨੂੰ ਚਾਹੀਦਾ ਕੀ ਹੈ ਕਿ ਆਪਾਂ ਸਾਰੇ ਬੈਠ ਕੇ ਜਾਪ ਕਰੀਏ, ਪਾਠ ਕਰੀਏ, ਜੋਤਾਂ ਜਲਾਈਏ, ਗੁਰੂ ਨੂੰ ਯਾਦ ਕਰੀਏ। ਸੋਗ ਨਹੀਂ, ਗੁਰੂ ਸਾਹਿਬ ਨੇ ਕਿਹਾ ਸੋਗ ਨਹੀਂ ਮਨਾਉਣਾ, ਬਿਲਕੁਲ ਨਹੀਂ ਸੋਗ ਮਨਾਉਣਾ। ਜਦ ਉਹਨਾਂ ਨੇ ਆਪਣੇ ਬੱਚਿਆਂ ਤੇ, ਆਪਣੇ ਪਰਿਵਾਰ ਤੇ ਸ਼ਹੀਦ ਹੋਣੇ ਤੇ ਜੈਕਾਰੇ ਮਾਰੇ ਆ ਤੇ ਪਰਵਾਹ ਨਹੀਂ ਕੀਤੀ, ਤੇ ਮਹਾਂ ਸਿੰਘ ਨੂੰ ਇਹ ਵੀ ਕਹਿਤਾ ਵੀ ਜੇ ਕਮਰ ਕੱਸੇ ਹੈਗੇ ਆ ਤਾਂ ਇਹ ਸਾਰੇ ਵਾਸਤੇ ਤਾਂ ਪਾਈ, ਨਹੀਂ ਤੇ ਮੇਰੇ ਪੁੱਤਾਂ ਦੇ ਪਾਉਣ ਦੀ ਲੋੜ ਨਹੀਂ। ਉਹ ਗੁਰੂ ਰੋਂਦਾ ਸੀ? ਰੋਣ ਦੀ ਲੋੜ ਨਹੀਂ, ਜਪਣ ਦੀ ਲੋੜ ਹੈ, ਯਾਦ ਕਰਨ ਦੀ ਲੋੜ ਹੈ, ਮਾਣ ਕਰਨ ਦੀ ਲੋੜ ਹੈ ਕਿ ਸਾਡੇ ਬਾਪੂ ਜੀ ਗੁਰੂ ਗੋਬਿੰਦ ਸਿੰਘ ਜੀ ਮਹਾਰਾਜ, ਸਾਡੇ ਮਾਤਾ ਗੁਜਰ ਕੌਰ ਜੀ, ਇਹ ਗੁਰਪਿਤਾ ਦੀ ਸਿੱਖਿਆ ਹੈ। ਮਾਤਾ ਗੁਜਰ ਕੌਰ ਜੀ ਦਾਦੀ ਦੀ ਸਿੱਖਿਆ ਹੈ, ਮਾਵਾਂ ਦੀ ਸਿੱਖਿਆ ਹੈ। ਗੱਲ ਇੱਥੇ ਲਿਆਉਣੀ ਆਪਾਂ। ਕੀ ਸਿੱਖਿਆ? ਕਿ ਜੇ ਪਿਓ ਨੇ ਕਹਿਤਾ ਰਾਤ ਹੈ, ਰਾਤ ਹੈ, ਦਿਨ ਹੈ, ਦਿਨ ਹੈ, ਸਵਾਲ ਨਹੀਂ ਕੀਤਾ। ਜੇ ਦਾਦੀ ਮਾਂ ਨੇ ਗੱਲ ਕਹੀ ਕਿ ਦੇਖਿਓ ਕਿਤੇ ਵੱਡ ਵਡੇਰੇ ਦੀ ਪੱਗ ਨੂੰ ਦਾਗ ਨਾ ਲੱਗ ਜੇ, ਤਾਂ ਕੋਈ 5-7 ਸਾਲ ਦਾ ਐਸਾ ਬੱਚਾ ਹੈ ਤਾਂ ਦੁਨੀਆ 'ਚ ਕੱਢ ਕੇ ਮੈਨੂੰ ਦਿਖਾਇਓ ਜਿਹੜਾ ਆਖੇ ਦਾਦੀ ਮਾਂ ਫਿਕਰ ਨਾ ਕਰ, ਤੂੰ ਥਾਪੜਾ ਦੇ, ਗੁਰੂ ਦਾ ਥਾਪੜਾ ਚਾਹੀਦਾ, ਇੰਟਰਨੈਟ ਵਜਾ ਦਿਆਂਗੇ। ਗੱਲ ਕੀ ਹੈ? ਤੇ ਵਜ਼ੀਰ ਖਾਂ ਦੇ ਜਾ ਕੇ ਪੇਸ਼ ਹੋਣਾ ਅਸੀਂ। ਹੁਣ ਇਹ ਚੀਜ਼ਾਂ ਸਿੱਖਣ ਜੋਗੀਆਂ। ਇੱਥੇ ਮਾੜਾ ਜਿਹਾ ਦੁੱਖ ਹੋ ਜੇ, ਸਾਲੇ ਮਰਨ ਨਾਲ ਕਿਨਾਰੇ ਆ ਜਾਂਦੇ ਨੇ, ਬਾਬੇ ਕੋਲ ਜਾ ਜਾ, ਆਹ ਦੇ ਦੇ ਸਾਨੂੰ, ਉਹ ਦੇ ਦੇ। ਗੁਰੂ ਤਾਂ ਦੇ ਹੀ ਜਾਂਦਾ, ਦਿੰਦਾ ਦੇ ਲੈਂਦੇ ਥੱਕ ਪਾਏ ਜੁਗਾ ਜੁਗੰਤਰ ਖਾਈ ਖਾਈ। ਅਸੀਂ ਇੱਥੇ ਮੇਲੇ ਲਾਏ ਹੁੰਦੇ ਨੇ, ਇੱਥੇ ਸਪੀਚਾਂ ਦਿੰਦੇ ਪੋਲੀਟੀਸ਼ੀਅਨ ਆ ਕੇ, ਸ਼ਰਮ ਨਹੀਂ ਆਉਂਦੀ ਹੈ? ਡੁੱਬ ਕੇ ਮਰ ਜਾਣ ਇਹ। ਉੱਥੇ ਚੜ੍ਹ ਚੜ੍ਹ ਕੇ ਜਾ ਕੇ ਕਦੇ ਅਨੰਦਪੁਰ ਸਾਹਿਬ, ਕਦੇ ਕਿਤੇ, ਕਦੇ ਕਿਤੇ, ਕਦੇ ਫਤਿਹਗੜ੍ਹ ਸਾਹਿਬ ਜਾ ਕੇ ਸਪੀਚਾਂ ਦਿੰਦੇ ਨੇ, ਉੱਥੇ ਮਿਠਾਈਆਂ ਲਾਉਂਦੇ। ਅਸੀਂ ਫਿਲਮ ਬਣਾਈ ਦਾਸਤਾਨ ਸਰਹੰਦ ਨਾਲ, ਤਾਂ ਜਰੀ ਨਹੀਂ ਗਈ ਕਿਉਂਕਿ ਅਸਲੀਅਤ ਸੀ ਉਹ ਵੀ ਇਹ ਕਰਦੇ ਕੀ ਨੇ, ਇਹ ਹੈ ਕੀ ਨੇ ਪੋਲੀਟੀਸ਼ੀਅਨ, ਇਹ ਹੈ ਕੀ ਨੇ ਜਿਹੜੇ IAS PCS ਅਫਸਰ ਨੇ, ਇਹਨਾਂ ਦਾ ਚਿੱਠਾ ਖੁੱਲ੍ਹਦਾ ਸਰਕਾਰ ਦਾ। ਤੇ ਹੁਣ ਉਹ ਹੈ ਤਾਂ ਮਾੜੀ ਗੱਲ, ਤਾਂ ਉਹ ਜੇ ਕਿਸੇ ਦੇ ਸਮਝ ਨਹੀਂ ਆਉਂਦੀ, ਆਪਾਂ ਕਿਸੇ ਤੋਂ ਕੀ ਲੈਣਾ? ਆਪਾਂ ਇੱਥੇ ਬੈਠ ਕੇ ਚੈਨਲ ਦੇ ਥਰੂ ਲੋਕਾਂ ਨੂੰ ਸਮਝਾਉਣ ਲੱਗੇ ਹਾਂ? ਨਹੀਂ, ਨਹੀਂ, ਉਹ ਗੁਰੂ ਪੀਰ ਨਹੀਂ ਸਮਝਾ ਸਕੇ, ਇਹ ਦੁਨੀਆ ਉੱਥੇ ਦੀ ਉੱਥੇ ਖੜ੍ਹੀ ਹੈ। ਲੇਕਿਨ ਅਰਬਾਂ ਖਰਬਾਂ ਚੋਂ ਇੱਕ ਅੱਧਾ ਸਮਝ ਜਾਂਦਾ ਤੇ ਉਹਨੂੰ ਇੰਨੇ ਕੁ ਪੀਰ ਫਕੀਰ ਦੀ ਲੋੜ ਹੁੰਦੀ ਹੈ ਜਿਹਦੇ ਸਿਰ ਤੇ ਧਰਤੀ ਖੜ੍ਹੀ ਹੈ ਜਾਂ ਸਾਰਾ ਬ੍ਰਹਮੰਡ ਖੜ੍ਹਾ। ਸੋ ਮੈਂ ਸਮਝਦਾ ਕਿ ਜਿਹੜੇ ਦਿਹਾੜੇ ਆ ਰਹੇ, ਮੇਰੀ ਹੱਥ ਜੋੜ ਕੇ ਬੇਨਤੀ ਹੈ, ਵਾਹਿਗੁਰੂ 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 ਕਰਿਆ ਕਰੋ, ਜਾਪ ਕਰਿਆ ਕਰੋ, ਪੰਜ ਬਾਣੀਆਂ ਦਾ ਪਾਠ ਕਰਿਆ ਕਰੋ। ਆਪਾਂ ਖੁਸ਼ ਹੋਈਏ, ਆਪਾਂ ਨੂੰ ਫਖਰ ਹੋਏ। ਸੋ ਮੈਂ ਸਮਝਦਾ ਪਾਠ ਕਰਨਾ ਚਾਹੀਦਾ ਬੈਠ ਕੇ ਆਪਾਂ ਨੂੰ, ਔਰ ਕੋਸ਼ਿਸ਼ ਕਰਨੀ ਚਾਹੀਦੀ ਕਿ ਆਪਾਂ ਆਪਣੇ ਪਰਿਵਾਰ ਨੂੰ ਵੀ ਉੱਦਾਂ ਦੀ ਸਿੱਖਿਆ ਦਈਏ, ਸੱਚ ਦੇ ਰਾਹ ਤੇ ਤੁਰੀਏ। ਬੜੇ ਬੜੇ ਨੂੰ ਮੈਂ ਵਿਕਦੇ ਦੇਖਿਆ ਹੁਣ ਪਿੱਛੇ ਜੇ, ਜਿਹੜੇ ਕਹਿੰਦੇ ਸੀ ਮਰਾਂਗੇ ਨਾਲ ਤੇਰੇ, ਛੱਡ ਕੇ ਮੈਦਾਨ ਭੱਜ ਗਏ, ਰਲ ਗਏ ਆਪਦੇ ਪਿੱਛੇ ਪੂੰਛਾਂ 'ਚ ਦੇ ਕੇ ਸਾਲੇ ਚੱਡਿਆਂ 'ਚ ਪੂੰਛਾਂ, ਤੇ ਕਦੇ ਕਿਸੇ ਨਾਲ ਰਲ ਗਏ, ਕਦੇ ਡਰਦੇ ਮਾਰੇ ਕਿਸੇ ਨਾਲ ਰਲ ਗਏ, ਕਦੇ ਆਪਦਾ ਜ਼ਮੀਰ ਛੱਡਤਾ, ਛੱਡਤਾ। ਹੈ ਕੋਈ ਜ਼ਿੰਦਗੀ ਇਹ?